ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਵੀ ਠੀਕ ਹੀ ਹੋਵੋਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ CBDC ਹੈ ਜਿਹੜੀ ਉਹ ਕੀ ਹੈ, CBDC ਦਾ ਮਕਸਦ ਕੀ ਹੈ ਲੈ ਕੇ ਆਉਣ ਦਾ। CBDC ਹੈ ਉਹ ਸੈਂਟਰਲ ਬੈਂਕ ਡਿਜੀਟਲ ਕਰੰਸੀ ਹੈ। ਜਿੰਨੇ ਵੀ ਆਪਣੇ ਤੁਹਾਡੇ ਮੇਰੀ ਜੇਬ ਦੇ ਵਿੱਚ ਨੋਟ ਨੇ, ਉਹ ਸਾਰੇ ਕੇਂਦਰੀ ਬੈਂਕ ਦੁਆਰਾ ਬਣਾਏ ਜਾਂਦੇ ਨੇ, ਸਿਰਫ 1 ਰੁਪਏ ਨੂੰ ਛੱਡ ਕੇ, ਕਿਉਂਕਿ 1 ਰੁਪਈਆ ਭਾਰਤ ਸਰਕਾਰ ਦੁਆਰਾ ਬਣਾਇਆ ਜਾਂਦਾ ਹੈ। ਉਹ 1 ਰੁਪਏ ਨੂੰ ਛੱਡ ਕੇ ਜਿੰਨੇ ਵੀ ਨੋਟ ਨੇ, ਉਹ ਸਾਰੇ ਕੇਂਦਰੀ ਬੈਂਕ ਦੁਆਰਾ ਬਣਾਏ ਜਾਂਦੇ ਨੇ। ਕੇਂਦਰੀ ਸਰਕਾਰ ਮਤਲਬ ਇੰਗਲੈਂਡ ਦੀ ਸਰਕਾਰ ਹੈ। ਇੰਗਲੈਂਡ ਦੀ ਸਰਕਾਰ ਨੇ ਆਪਣੇ ਭਾਰਤ ਦੇ ਵਿੱਚ ਇੱਕ ਬ੍ਰਾਂਚ ਖੋਲ੍ਹ ਰੱਖੀ ਹੈ, ਜਿਸ ਦਾ ਨਾਮ ਹੈ RBI, Reserve Bank of India। ਕਿਉਂਕਿ 2019 ਦੇ ਵਿੱਚ ਮਦਰਾਸ ਦੀ ਹਾਈ ਕੋਰਟ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ ਸੀ, ਜਿਸ ਫੈਸਲੇ ਦੇ ਵਿੱਚ ਕਿਹਾ ਗਿਆ ਸੀ ਵੀ RBI ਦਾ ਤੇ ਹੋਰ ਬੈਂਕਾਂ ਦਾ ਕੋਈ ਵੀ ਕਰਮਚਾਰੀ ਸਰਕਾਰੀ ਕਰਮਚਾਰੀ ਨਹੀਂ ਹੁੰਦਾ। ਤੇ ਇੱਕ RTI ਪਾ ਕੇ ਜਦੋਂ ਇੱਕ ਜਾਣਕਾਰੀ ਕੱਢੀ ਗਈ, ਤਾਂ ਉਹ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਵੀ ਭਾਰਤ ਦੇ ਵਿੱਚ ਕੁੱਲ 29.2 ਲੱਖ ਕਰੋੜ ਨੋਟ ਆ ਜਿਹੜੇ ਉਹ ਨਕਲੀ ਨੇ, ਫਰਜ਼ੀ ਚੱਲ ਰਹੇ ਨੇ। ਇਹ ਜਾਣਕਾਰੀ ਇੱਕ ਰੁਪਈਆ ਨਾਮ ਦੀ ਬੁੱਕ ਘਨਸ਼ਾਮ ਵਰਮਾ ਜੀ ਵੱਲੋਂ ਲਿਖੀ ਗਈ ਹੈ। ਉਹਦੇ ਵਿੱਚ ਪੂਰੇ ਦਸਤਾਵੇਜ਼ ਨੇ, ਇਹ ਪੂਰੀ RTI ਕਿਵੇਂ ਪਾਈ ਸੀ, ਕੀ ਉਹਦਾ ਜਵਾਬ ਆਇਆ, ਉਹ ਸਾਰੇ ਦਾ ਸਾਰਾ ਉਹ ਰੁਪਈਆ ਨਾਮ ਦੀ ਬੁੱਕ ਦੇ ਵਿੱਚ ਹੈ। ਤੁਸੀਂ ਆਪ ਉਹ 'ਤੇ ਸਰਚ ਕਰਕੇ ਦੇਖ ਸਕਦੇ ਹੋ, ਉਹਨੂੰ ਖਰੀਦ ਕੇ Amazon 'ਤੇ ਵੀ ਉਹ ਬੁੱਕ ਮਿਲ ਜਾਂਦੀ ਹੈ, ਉਹਨੂੰ ਖਰੀਦ ਕੇ ਵੀ ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ। ਹੁਣ ਤੁਸੀਂ ਦੇਖੋ, ਜਿੰਨੇ ਵੀ ਆਪਣੇ ਜੇਬ ਦੇ ਵਿੱਚ ਨੋਟ ਨੇ, 100 ਦਾ, 500 ਦਾ, 200 ਦਾ, ਜਿੰਨੇ ਵੀ ਨੋਟ ਨੇ, ਉਹਨਾਂ ਦੇ ਵਿੱਚੋਂ ਕਿੰਨੇ ਨਕਲੀ ਨੇ ਤੇ ਕਿੰਨੇ ਅਸਲੀ ਨੇ, ਕਿਉਂਕਿ ਆਪਣੇ ਟੋਟਲ 800 ਟਨ ਸੋਨਾ ਹੈ ਤੇ ਉਹਦੇ ਮੁਤਾਬਕ 34 ਲੱਖ ਕਰੋੜ ਨੋਟ ਆ ਜਿਹੜੇ ਉਹ ਛਾਪੇ ਹੋਏ ਨੇ, ਤੇ ਇਹਨਾਂ ਨੇ ਬੈਂਕਾਂ ਦੁਆਰਾ 206 ਲੱਖ ਕਰੋੜ ਕਰਜ਼ਾ ਦੇ ਰੱਖਿਆ ਲੋਕਾਂ ਨੂੰ, ਜਿਹਦੇ ਵਿੱਚ ਸਿਰਫ 34 ਲੱਖ ਕਰੋੜ ਮਾਰਕੀਟ ਦੇ ਵਿੱਚ ਚੱਲ ਰਹੇ ਨੇ। ਬਾਕੀ ਜਿੰਨੇ ਵੀ ਹੈ ਉੱਪਰਲੇ 34 ਲੱਖ ਕਰੋੜ ਹੀ ਜਿਹੜਾ ਮਾਰਕੀਟ ਦੇ ਵਿੱਚ ਚੱਲ ਰਿਹਾ, ਉਹੀ ਵਾਪਸ ਆਊਗਾ। ਬਾਕੀ ਜਿੰਨੇ ਵੀ ਸਾਰਿਆਂ ਦੇ ਲੋਨ ਲਏ ਹੋਏ ਨੇ, ਜਿਹੜੇ ਸਿਕਿਉਰ ਲੋਨ ਨੇ, ਜ਼ਮੀਨ ਤੇ ਲੋਨ ਲਏ ਹੋਏ ਨੇ, ਉਹ ਸਾਰੀਆਂ ਸਾਰੀਆਂ ਜ਼ਮੀਨਾਂ ਕੁਰਕੀ ਹੋਣਗੀਆਂ, ਮਕਾਨ ਨੇ ਜਿਹੜੇ ਉਹ ਕੁਰਕੀ ਕੀਤੇ ਜਾਣਗੇ। ਹਾਂਜੀ, ਜਿਹੜਾ 2000 ਦਾ ਨੋਟ ਸੀ ਉਹ ਵੀ ਨਕਲੀ ਸੀ, ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ। ਇਹ ਆਪਣੇ ਨਾਲ ਕਿਵੇਂ ਖੇਡਦੇ ਨੇ, ਇਹ ਤੁਹਾਨੂੰ 2000 ਦੇ ਨੋਟ ਤੋਂ ਪਤਾ ਲੱਗ ਜਾਣਾ, ਉਹ ਤੋਂ ਸਮਝ ਆ ਜਾਣੀ ਹੈ, ਕਿਉਂਕਿ ਜਦੋਂ ਦੋ ਨੋਟਬੰਦੀ ਦੇ ਦੌਰਾਨ 2000 ਦਾ ਨੋਟ ਛਾਪਿਆ ਗਿਆ, ਉਦੋਂ ਉਹਦੀਆਂ ਦੋ ਕਾਪੀਆਂ ਛਾਪੀਆਂ ਗਈਆਂ। ਇੱਕ ਤਾਂ ਗਈ ਬੈਂਕਾਂ ਕੋਲੇ ਉਸ ਚੱਕਰ ਦੇ ਵਿੱਚ ਜਿਨ੍ਹਾਂ ਨੇ ਆਪਣੇ ਪੈਸੇ ਜਮ੍ਹਾਂ ਕਰਾਏ ਹੋਏ ਸੀਗੇ, ਤੇ ਦੂਸਰੀ ਗਈ BJP ਵਾਲਿਆਂ ਕੋਲੇ, ਜਿਹੜੇ ਕਰਮਚਾਰੀ ਨੇ ਉਹਨਾਂ ਕੋਲੇ ਉਸ ਟਾਈਮ ਦੇਖੀ ਵੀ ਗਈ ਸੀ, ਵੀਡੀਓ ਵੀ ਬਣੀਆਂ ਸੀ ਉਹਨਾਂ ਤੇ, ਉਹਨਾਂ ਕੋਲੇ ਗਏ ਤੇ ਉਹਨਾਂ ਨੇ ਉਹ 2000 ਨੋਟ ਦਾ ਕੀ ਕੀਤਾ, ਉਹਨਾਂ ਨਾਲ ਉਹਨਾਂ ਨੇ ਜ਼ਮੀਨਾਂ ਖਰੀਦੀਆਂ, ਫੈਕਟਰੀਆਂ ਖਰੀਦੀਆਂ, ਸੀਮਿੰਟ ਦੇ ਕਾਰਖਾਨੇ ਖਰੀਦੇ, ਗੱਡੀਆਂ ਖਰੀਦ, ਚੋਣਾਂ ਦੇ ਟਾਈਮ ਉਹਨਾਂ ਨੇ ਵਿਧਾਇਕ ਖਰੀਦੇ, ਸੰਸਦ ਖਰੀਦੇ, ਜ਼ਮੀਨਾਂ ਵੀ ਉਹ ਖਰੀਦੀਆਂ ਜਿਹੜੀਆਂ ਪੂਰੀਆਂ ਮਹਿੰਗੀਆਂ ਪ੍ਰਾਈਮ ਲੋਕੇਸ਼ਨ ਦੇ ਉੱਪਰ ਸੀ। ਉੱਥੇ ਆਪਣੇ ਇਹਨਾਂ ਨੇ ਦਫ਼ਤਰ ਬਣਾਏ। ਤੁਸੀਂ ਦੇਖ ਸਕਦੇ ਹੋ ਵੀ BJP ਵਾਲਿਆਂ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਦਫ਼ਤਰ ਨੇ ਤੇ ਦਫ਼ਤਰ ਵੀ ਪੂਰੀ ਪ੍ਰਾਈਮ ਲੋਕੇਸ਼ਨ ਦੇ ਉੱਪਰ ਨੇ। ਤੇ ਇਸ ਤੋਂ ਬਾਅਦ ਇਹਨਾਂ ਨੇ ਉਹ ਜਿਹੜਾ 2000 ਦਾ ਨੋਟ ਹੈ ਉਹ ਬੰਦ ਕਰ ਦਿੱਤਾ। ਮਤਲਬ ਇਹਨਾਂ ਨੇ ਨਕਲੀ ਨੋਟਾਂ ਨਾਲ ਅਸਲੀ ਚੀਜ਼ ਖਰੀਦ ਲਈ ਤੇ ਬਾਅਦ ਦੇ ਵਿੱਚ ਉਹਨੂੰ ਬੰਦ ਕਰ ਦਿੱਤਾ। ਹੁਣ ਇਹ 500 ਦਾ ਨੋਟ ਵੀ ਹੌਲੀ ਹੌਲੀ ਬੰਦ ਕਰਨ ਜਾ ਰਹੇ ਨੇ, 200 ਦਾ ਨੋਟ ਵੀ ਬੰਦ ਕਰਨ ਜਾ ਰਹੇ ਨੇ, 100 ਦਾ ਨੋਟ ਵੀ ਬੰਦ ਕਰਨ ਜਾ ਰਹੇ ਨੇ। ਇਹ ਹੌਲੀ ਹੌਲੀ ਖਤਮ ਕਰਦੇ ਜਾ ਰਹੇ ਨੇ, ਕਿਉਂਕਿ ਤੁਸੀਂ ਮਾਰਕੀਟ ਦੇ ਵਿੱਚ ਦੇਖੋਗੇ ਤੁਹਾਨੂੰ ਬਹੁਤ ਘੱਟ ਪੈਸੇ ਮਿਲਣਗੇ। ਤੁਸੀਂ ਕਿਸੇ ਵੀ ਬੈਂਕ 'ਚ ਚਲੇ ਜਾਓ, ਉੱਥੇ 5 ਲੱਖ ਰੁਪਈਆ ਕਢਵਾਓ ਤੇ ਤੁਹਾਨੂੰ 5 ਲੱਖ ਰੁਪਈਆ ਕੈਸ਼ ਨਹੀਂ ਦਿੱਤਾ ਜਾਊਗਾ। ਤੁਹਾਨੂੰ ਬੈਂਕ ਵੱਲੋਂ ਆਖਿਆ ਜਾਊਗਾ ਵੀ ਤੁਸੀਂ NFT ਕਰਵਾ ਲਓ, ਤੁਸੀਂ ਪੈਸੇ ਟਰਾਂਸਫਰ ਕਰ ਲਓ, ਤੁਸੀਂ ਚੈੱਕ ਲੈ ਲਓ। ਜੇ ਕੈਸ਼ ਹੀ ਲੈਣਾ ਤਾਂ ਤੁਸੀਂ ਦੁਪਹਿਰ ਤੱਕ ਇੰਤਜ਼ਾਰ ਕਰੋ, ਸ਼ਾਮ ਤੱਕ ਇੰਤਜ਼ਾਰ ਕਰੋ, ਕੱਲ੍ਹ ਤੱਕ ਇੰਤਜ਼ਾਰ ਕਰੋ, ਕਿਉਂਕਿ ਸਾਡੇ ਕੋਲੇ ਕੈਸ਼ ਨਹੀਂ ਹੈਗਾ, ਕੈਸ਼ ਜਮ੍ਹਾਂ ਨਹੀਂ ਹੋਇਆ। ਤੇ ਬੈਂਕ ਵਾਲਿਆਂ ਨੂੰ ਕਮ ਸੇ ਕਮ ਇਹ ਤਾਂ ਤੁਸੀਂ ਪੁੱਛ ਸਕਦੇ ਹੋ ਵੀ ਜਿਹੜੇ ਸਾਡੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਨੇ ਉਹ ਕਿੱਥੇ ਨੇ, ਜਿਹੜੇ ਤੁਸੀਂ ਇੰਨੇ ਲੋਨ ਦੇ ਰੱਖੇ ਨੇ, ਉਹ ਲੋਨ ਦੀ ਜਿਹੜੀ ਰਿਕਵਰੀ ਹੈ, ਜਿਹੜੇ ਉਹਨਾਂ ਦੇ ਪੈਸੇ ਜਮ੍ਹਾਂ ਹੁੰਦੇ ਨੇ, ਜਾਂ ਹੋਰ ਲੋਕ ਇੰਨੇ ਪੈਸੇ ਆਪਣੇ ਜਮ੍ਹਾਂ ਕਰਾਉਂਦੇ ਆ, ਲੋਕ ਆਪਣੀਆਂ ਸੈਲਰੀਆਂ ਜਮ੍ਹਾਂ ਕਰਾਉਂਦੇ ਆ, FDਆਂ ਕਰਵਾਉਂਦੇ ਆ, ਉਹ ਸਾਰਾ ਕੈਸ਼ ਕਿੱਥੇ ਹੈ? ਉਹ ਕਿਤੇ ਨਹੀਂ ਹੈ ਕੈਸ਼, ਕਿਉਂਕਿ ਇਹ ਕੈਸ਼ ਹੌਲੀ ਹੌਲੀ ਖਤਮ ਕਰ ਰਹੇ ਨੇ। ਉਹਦੇ ਉੱਪਰ ਇਹ ਡਿਜੀਟਲ ਕਰੰਸੀ ਲੈ ਕੇ ਆ ਰਹੇ ਨੇ। ਡਿਜੀਟਲ ਕਰੰਸੀ ਹੈ ਜਿਹੜੀ, ਉਹਦਾ ਮਤਲਬ ਡਿਜੀਟਲ ਕੰਟਰੋਲ ਹੈ ਜਿਹੜਾ ਸਾਰਾ ਕੇਂਦਰੀ ਬੈਂਕ ਕੋਲੇ ਹੋਊਗਾ। ਕੇਂਦਰੀ ਬੈਂਕ ਯਾਨੀ ਕਿ RBI bank, ਜਿਹੜੀ ਇੰਗਲੈਂਡ ਦੀ ਇੱਕ ਸ਼ਾਖਾ ਹੈ, ਇਹ ਜਿਹੜਾ ਵੀ ਡਿਜੀਟਲ ਕੰਟਰੋਲ ਹੈ, ਡਿਜੀਟਲ ਕਰੰਸੀ ਦਾ ਜਿਹੜਾ ਕੰਟਰੋਲ ਹੈ, ਉਹ ਇੰਗਲੈਂਡ ਤੋਂ ਚੱਲਿਆ ਕਰੂਗਾ। ਇਹ CBDC currency ਹੈ ਜਿਹੜੀ, ਇਹ ਇੰਗਲੈਂਡ ਤੋਂ ਚੱਲਿਆ ਕਰੂਗੀ। ਉਹ ਜਿੰਨਾ ਵੀ ਆਪਣਾ ਟ੍ਰਾਂਜੈਕਸ਼ਨ ਹੈ, ਉਹ ਆਪਣਾ ਸਾਰਾ ਟ੍ਰਾਂਜੈਕਸ਼ਨ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਊਗਾ ਵੀ ਕਿੱਥੇ ਟ੍ਰਾਂਜੈਕਸ਼ਨ ਹੋ ਰਿਹਾ, ਕਿਵੇਂ ਹੋ ਰਿਹਾ। ਹੁਣ ਫਿਲਹਾਲ ਇਹ ਦੱਸਿਆ ਜਾ ਰਿਹਾ ਹੈ ਵੀ ਜੇ ਤੁਹਾਡੇ ਕੋਲ ਇੰਟਰਨੈਟ ਨਹੀਂ ਹੋਊਗਾ, ਤੁਸੀਂ ਤਾਂ ਵੀ ਪੈਸੇ ਟਰਾਂਸਫਰ ਕਰ ਸਕਦੇ ਹੋ। ਉਹਨਾਂ ਨੂੰ ਪੁੱਛਿਆ ਜਾਵੇ ਵੀ ਜੇ ਮੋਬਾਇਲ ਹੀ ਨਹੀਂ ਹੋਊਗਾ, ਕੀ ਫੇਰ ਵੀ ਪੈਸੇ ਟਰਾਂਸਫਰ ਕੀਤੇ ਜਾ ਸਕਦੇ ਨੇ? ਜੇ ਮੋਬਾਇਲ ਦੇ ਵਿੱਚ ਨੈਟਵਰਕ ਹੀ ਨਹੀਂ ਹੋਊਗਾ, ਕੀ ਫੇਰ ਵੀ ਪੈਸੇ ਟਰਾਂਸਫਰ ਕੀਤੇ ਜਾ ਸਕਦੇ ਨੇ। ਮੋਬਾਇਲ ਕਿਸ ਦੇ ਕੋਲੇ ਹੋਊਗਾ? ਜਿਹਦੇ ਕੋਲੇ ਆਧਾਰ ਕਾਰਡ ਹੋਊਗਾ। ਆਧਾਰ ਕਾਰਡ ਕਿਹਦੇ ਕੋਲੇ ਹੋਊਗਾ? ਜੋ ਸਰਕਾਰ ਦੇ ਮੁਤਾਬਕ ਆਪਣੇ ਸਾਰੇ ਇੰਜੈਕਸ਼ਨ ਲਵਾਊਗਾ, ਵੈਕਸੀਨ ਲਵਾਊਗਾ, ਡੋਜ਼ ਲਵਾਊਗਾ, ਆਪਣੇ ਜਵਾਕਾਂ ਦੇ ਸਾਰੇ ਇੰਜੈਕਸ਼ਨ ਲਵਾਊਗਾ, ਉਹਨਾਂ ਦੇ ਹਿਸਾਬ ਨਾਲ ਕੰਮ ਕਰੂਗਾ, ਉਹਨਾਂ ਦੇ ਹਿਸਾਬ ਨਾਲ ਹੀ ਮਕਾਨ ਪਾਊਗਾ, ਉਹਨਾਂ ਦੇ ਹਿਸਾਬ ਨਾਲ ਰਜਿਸਟਰੀ ਕਰਵਾਊਗਾ, ਉਹਨਾਂ ਦੇ ਹਿਸਾਬ ਨਾਲ ਹੀ ਡੰਗਰ ਰੱਖੂਗਾ, ਪਸ਼ੂ ਰੱਖੂਗਾ, ਉਹਨਾਂ ਦੇ ਹਿਸਾਬ ਨਾਲ ਹੀ ਚੱਲੂਗਾ, ਸਾਰੇ ਕੰਮ ਉਹਨਾਂ ਦੇ ਹਿਸਾਬ ਨਾਲ ਕਰੂਗਾ। ਮੰਨ ਕੇ ਪੂਰਾ ਉਹਨਾਂ ਦਾ ਗੁਲਾਮ ਹੋਊਗਾ ਜਿਹੜਾ, ਉਹਦਾ ਹੀ ਆਧਾਰ ਕਾਰਡ ਬਣੂਗਾ, ਉਸੇ ਦਾ ਹੀ ਮੋਬਾਇਲ ਚੱਲੂਗਾ, ਉਸੇ ਦੇ ਹੀ ਘਰ ਬਿਜਲੀ ਆਊਗੀ, ਉਸੇ ਦੇ ਘਰ ਪਾਣੀ ਆਊਗਾ, ਉਸੇ ਦੇ ਘਰ ਹੀ ਗੈਸ ਕਨੈਕਸ਼ਨ ਹੋਊਗਾ। ਉਹਨਾਂ ਦੇ ਮੁਤਾਬਕ ਚੱਲ ਜਿਹੜਾ ਜੀਊਗਾ, ਉਹਨੂੰ ਹੀ ਜਿਉਣ ਦਾ ਅਧਿਕਾਰ ਹੋਊਗਾ। ਜਿਹੜਾ ਉਹਨਾਂ ਤੋਂ ਥੋੜ੍ਹਾ ਜਿਹਾ ਵੀ ਬਾਹਰ ਜਾਣ ਦੀ ਕੋਸ਼ਿਸ਼ ਕਰੂਗਾ ਜਾਂ ਬਾਹਰ ਜਾਊਗਾ, ਤਾਂ ਉਹਦਾ ਆਧਾਰ ਕਾਰਡ ਬੰਦ ਕਰ ਦਿੱਤਾ ਜਾਊਗਾ ਤੇ ਨਾ ਉਹ ਕਿਸੇ ਨੂੰ ਪੈਸਾ ਦੇ ਸਕਦਾ, ਨਾ ਕਿਸੇ ਤੋਂ ਲੈ ਸਕਦਾ। ਇਹ ਹੈ CBDC currency. ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਜਿਹੜੀ CBDC currency 2030 ਤੱਕ ਇਹ ਲੈ ਕੇ ਆਉਣ ਨੂੰ ਕਹਿ ਰਹੇ ਨੇ, ਉਹ ਕੀ ਹੈ। ਤੇ ਜਿਹੜਾ ਨਿਊ ਵਰਲਡ ਆਰਡਰ ਹੈ, ਜੇ ਕਿਸੇ ਦੇ ਸਮਝ ਨਹੀਂ ਆਉਂਦਾ ਵੀ ਉਹ ਕੀ ਹੈ, ਤਾਂ ਤੁਸੀਂ ਜਿਹੜੀ ਕਲਕੀ ਮੂਵੀ ਬਣੀ ਹੋਈ ਹੈ ਉਹ ਦੇਖ ਉਹ ਸਿਰਫ ਉਹਦੇ ਮੁਤਾਬਕ ਹੀ ਬਣੀ ਹੋਈ ਹੈ। ਤੇ ਇੱਕ ਹੋਰ ਇੰਗਲਿਸ਼ ਮੂਵੀ ਹੈ ਦਾ ਲਿਵਿੰਗ ਲਾਈਫ ਆਫ ਬਿਹਾਈਂਡ, ਉਹ ਮੂਵੀ ਦੇਖ ਲਓ ਨੈਟਫਲਿਕਸ ਤੇ। ਉਹ ਵੀ ਸਾਰਾ ਜਿੰਨੇ ਵੀ ਉਹਨਾਂ ਨੇ ਸਾਈਨ ਦਿੱਤੇ ਹੋਏ ਨੇ ਵੀ ਅੱਗੇ ਕੀ ਹੋਣ ਵਾਲਾ, ਕਿਵੇਂ ਹੋਣ ਵਾਲਾ, ਉਹ ਸਾਰੇ ਨਿਊ ਵਰਲਡ ਆਰਡਰ ਤੇ ਬਣੀ ਹੋਈ ਹੈ, ਨਿਊ ਵਰਲਡ ਇਕਨੋਮਿਕ ਫੋਰਮ ਤੇ ਬਣੀ ਹੋਈ ਹੈ। ਹਾਂਜੀ, ਵੀਡੀਓ ਨੂੰ ਸ਼ੇਅਰ ਜ਼ਰੂਰ।